ਕੱਲ ਬਾਈ ਜੱਗਾ ਜੀ, ਇਨਸਾਫ ਟੀਮ ਪੰਜਾਬ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ, ਜਿਹੜਾ ਸੁਨੇ ਇਹ ਮੁੱਦਾ ਚੱਕਿਆ ਹੈ। ਅਸੀਂ ਸਾਰੀ ਸਰਕਾਰ ਨੂੰ ਮੰਗ ਕਰਦੇ ਹਾਂ, ਜਿਹੜੀ ਮਰਜ਼ੀ ਸਰਕਾਰ ਆਵੇ ਜਾਂ ਸਰਕਾਰ ਹੈਗੀ ਹੈ, ਇਹ ਮੰਗ ਕਰਦੇ ਹਾਂ ਵੀ ਸਾਨੂੰ ਭੁੱਕੀ ਦੇ ਠੇਕੇ ਜਾਂ ਸਾਨੂੰ ਪੋਸਤ ਬੀਜਣਾ ਚਾਹੀਦਾ ਹੈ। ਬਾਕੀ ਮੈਂ ਨਹੀਂ ਕਹਿੰਦਾ, ਆ ਸਾਰੇ ਬਾਈਆਂ ਦੀ ਸੁਣ ਲਓ ਤੇ ਬਾਈ ਦੱਸੂਗਾ ਤੁਹਾਨੂੰ ਵੀ। ਸੁਣੋ ਬਾਈ ਦੀ।
ਬਾਈ ਜੀ, ਸਤਿ ਸ੍ਰੀ ਅਕਾਲ ਸਭ ਨੂੰ। ਬਾਈ ਜੀ, ਪਹਿਲਾ ਨੰਬਰ ਤਾਂ ਜੋ ਨਸ਼ੇ ਦੇ ਖਿਲਾਫ ਮੁੱਦਾ ਚੱਕਿਆ ਬਾਈਆਂ ਨੇ, ਇਸ ਮੁੱਦੇ ਦੇ ਨਾਲ ਆਪਾਂ ਨੂੰ ਸਾਰਿਆਂ ਨੂੰ ਖੜਨਾ ਚਾਹੀਦਾ ਹੈ। ਤੇ ਨੌਜਵਾਨ ਮੁੰਡੇ ਨਸ਼ੇ ਖਾ ਖਾ, ਚਿੱਟੇ ਜਾਂ ਕੈਪਸੂਲ ਮਰਦੇ ਜਾ ਰਹੇ ਨੇ। ਤੇ ਸਭ ਤੋਂ ਵੱਡੀ ਆਪਣੀ ਮੰਗ ਹੈ ਵੀ ਪੰਜਾਬ ਦੇ ਵਿੱਚ ਵੀ ਆਪਾਂ ਨੂੰ ਇਹ ਨਸ਼ਾ ਮਿਲਣਾ ਚਾਹੀਦਾ ਹੈ, ਪੋਸਤ ਬੀਜਣੀ ਚਾਹੀਦੀ ਹੈ। ਸਭ ਤੋਂ ਪਹਿਲੀ ਮੰਗ ਆਪਣੀ ਇਹੀ ਹੈ ਵੀ ਕੋਈ ਵੀ ਸਰਕਾਰ ਹੈ, ਸਾਡੀ ਇਹ ਅਪੀਲ ਸੁਣਦੀ ਸੁਣੇ। ਤੇ ਉਦੋਂ ਬਾਅਦ ਵੀਰੇ ਦੇਖ, ਆਪਾਂ ਨੂੰ ਪਤਾ ਹੀ ਆ ਵੀ ਨੌਜਵਾਨ ਮੁੰਡੇ ਮਰਦੇ ਜਾ ਰਹੇ ਨੇ, ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰੋ। ਆਪਾਂ ਸਾਰੇ ਭੈਣ ਭਾਈ ਆਪਣੇ ਨਾਲ ਜੁੜੋ ਇਹਨਾਂ ਦੇ ਭੈਣ ਭਾਈਆਂ ਦੇ। ਜੱਗਾ ਬਾਈ ਜੀ ਦਾ ਧੰਨਵਾਦ।
ਚਲੋ ਜੀ।